ਏਸੀ ਤੇ ਹੀ ਫਿਰਦਾ।
ਲੈ।
ਓ ਹੈਲੋ, ਗੱਲ ਹੀ ਨਹੀਂ ਸੁਣਦਾ ਇਹ। ਉਹ ਭਾਈ, ਤੇਰਾ ਨਾਂ ਕੀ ਹੈ?
ਡਾਂਗ ਫੇਰ ਤੋਂ ਉੱਠਾ।
ਹੈਂ? ਉਹ ਗੱਲ ਤਾਂ ਸੁਣ ਲਾ ਮੇਰੀ। ਕਿਉਂ ਤੂੰ ਕੀ ਕਰਦਾ, ਕੀ ਫਿਰਦਾ, ਕਿੱਥੋਂ ਆਇਆ ਤੂੰ? ਆਇਆ ਤਾਂ ਦੱਸ ਦੇ ਸਾਨੂੰ ਭਲਾ। ਹੈਲੋ, ਲੈ, ਅੰਦਰ ਰੇਸਾਂ ਹੀ ਦੇਈ ਜਾਂਦਾ ਉਹ।
ਲੈ।
ਹਾਂ, ਉਹ ਤੂੰ ਉਹ ਵੇਚਣੇ ਨਹੀਂ ਅਸੀਂ ਇਹ ਕਬਾੜੀਆ ਤਾਂ ਨਹੀਂ ਤੂੰ?
ਹੂੰ। ਹਾਏ ਮੈਂ ਮਰ ਜਾ।
ਅਸੀਂ ਵੇਚਣਾ ਨਹੀਂ ਹੈਗਾ ਕੁਛ।
ਵੇ ਭਾਈ, ਇਹਨੂੰ ਖੜਾਓ, ਇਹਨੂੰ ਖੜਾਓ ਪਹਿਲਾਂ ਤਾਂ ਇਹਨੂੰ ਵਿਚਾਲੇ
ਗੱਲ ਤਾਂ ਸੁਣ ਲਾ।
ਉਹ ਗੱਲ ਤਾਂ ਉਹ ਰੁਕ ਜਾ।
ਖੜਾਓ। ਖੜ ਖੜ ਉਰੀ ਖੜ।
ਹਾਂ।
ਹਾਂ।
ਹਾਂ, ਚਾਹ ਬਣਾਓ ਘੁੱਟ।
ਚਾਹ?
ਜਾ।
ਹਾਂ, ਹਾਂ।
ਕਿਉਂ ਪ੍ਰਾਹੁਣਾ ਆਇਆ ਚਾਹ ਨਾ ਤੈਨੂੰ?
ਗੱਲ ਕਿੱਥੋਂ ਆਇਆ ਤੂੰ, ਕੌਣ ਹੈ?
ਦੇਖਣਾ ਤੁਹਾਨੂੰ, ਚਾਹ ਬਣਾਓ ਪਹਿਲਾਂ।
ਲੈ ਜਾਣ ਦਾ ਨਾ।
ਤੂੰ ਕੌਣ ਹੈ? ਤੂੰ ਕੰਮ ਦੱਸ, ਤੂੰ ਕੰਮ ਕੀ ਕਰਨਾ ਹੈ ਸਾਡੇ ਘਰੇ? ਕੌਣ ਹੈ ਤੂੰ?
ਅ, ਕੰਮ ਆ, ਕੰਮ ਕੰਮ ਕਰਨ ਆਇਆ, ਕੰਮ ਕਰਨ ਹੀ ਆਇਆ।
ਦਾ
ਕੰਮ ਕੀ ਕਰਨਾ ਹੈ ਤੂੰ?
ਕੰਮ ਹੀ ਕਰਨ ਆਇਆ ਮੈਂ।
ਦੇਖ, ਮੇਰੀ ਗੱਲ ਸੁਣ ਲੈ, ਸਾਡੇ ਨੀ ਲੱਗੇ ਵੀ ਕੁੰਡੇ, ਸਾਨੂੰ ਸਮਝ।
ਕੁੰਡੀ ਵੀ ਲਾਉਣੇ ਹੋ?
ਹੈ?
ਕੁੰਡੀ ਵੀ ਲਾਉਣੇ
ਨਹੀਂ, ਮੈਂ ਤਾਂ
ਨਾ ਨਾ ਨਾ,
ਨਾ ਨਾ
ਦੱਸਦਾ ਵੀ ਸਾਡੇ ਲੱਗੀ ਵੀ
ਅਸੀਂ ਤਾਂ
ਹੈ?
ਨਹੀਂ,
ਨਾ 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 ਨਾ।
ਕੁੰਡੀ ਵੀ ਲਾਉਣੇ?
ਸਾਡੇ ਲੱਗੀ।